ਫਾਸਟ ਫੂਡ ਦੀ ਰੇਹੜੀ ਲਾਉਣ ਵਾਲਾ ਇਹ ਨੌਜਵਾਨ ਕੈਂਸਰ ਨਾਲ ਪੀੜਤ ਘਰ ਵਿੱਚ ਹੈ ਅਤੇ ਦੋ ਬੱਚਿਆਂ ਦਾ ਬਾਪ ਵੀ ਹੈ। ਡਾਕਟਰਾਂ ਵੱਲੋਂ ਦੱਸਿਆ ਗਿਆ ਹੈ ਕਿ 4 ਤੋਂ 5 ਲੱਖ ਰੁਪਏ ਖਰਚਾ ਆਵੇਗਾ। ਆਖਿਰ ਕੌਣ ਫੜੇਗਾ ਇਸ ਪਰਿਵਾਰ ਦੀ ਬਾਂਹ? ਉੱਥੇ ਨੌਜਵਾਨ ਨੇ ਮਦਦ ਦੀ ਗੁਹਾਰ ਲਗਾਈ ਹੈ ਅਤੇ ਕਿਹਾ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਮੰਨਤ ਸੇਠੀ।
ਤੇ ਕੀ ਹੋਇਆ ਪਾਪਾ ਨੂੰ?
ਪਾਪਾ ਨੂੰ ਕੈਂਸਰ ਆ ਫੂਡ ਪਾਈਪ ਮੇਂ।
ਜੀ, ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਨੇ?
ਉਹਨਾਂ ਨੂੰ 1 ਸਾਲ ਹੋ ਗਿਆ ਹੈ। ਹਾਂਜੀ।
ਕਾਰੋਬਾਰ ਕੀ ਕਰਦੇ ਸੀ?
ਫਾਸਟ ਫੂਡ ਆ।
ਫਾਸਟ ਫੂਡ ਦਾ।
ਹਾਂਜੀ।
ਤੇ ਹੁਣ ਕੌਣ ਕੰਮ ਕਰਦਾ ਘਰ 'ਚ?
ਹੁਣ ਮੰਮਾ ਤੋਂ ਮੇਰਾ ਬ੍ਰਦਰ ਕਰਦਾ ਹੈ।
ਅੱਛਾ ਅੱਛਾ, ਕਿੰਨੇ ਕੁ ਪੈਸੇ ਬਣ ਜਾਂਦੇ ਰੋਜ਼?
ਰੋਜ਼ 100 ਜਾਂ 150 ਇਤਨਾ ਹੀ।
100 150?
ਹਾਂਜੀ।
ਤੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਰਿਹਾ?
ਹਾਂਜੀ।
ਤੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਮੰਗੇ ਡਾਕਟਰ ਨੇ?
4 ਜਾਂ 5 ਲੱਖ ਰੁਪਇਆ।
ਤੇ ਕੀ ਮੰਗ ਕਰਦੇ ਹੋ?
कि हमारी हेल्प करो कि मेरे पापा ठीक हो जाएं।
ਜੀ, ਬਸ ਠੀਕ।
ਮੇਰੇ ਛੋਟੇ ਛੋਟੇ ਬੱਚੇ ਹੈ, ਉਹ ਰੁਲ ਨਾ ਜਾਣ ਤੇ ਹਾਂ ਵੀ ਗਾੜੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਏ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਤੇ ਆਪਣੇ ਬੱਚਿਆਂ ਦੀ ਹੱਸ ਖੇਡ ਸਕਾਂ ਤੇ ਆਪਣਾ ਕੰਮ ਦੁਬਾਰਾ ਸਟਾਰਟ ਕਰ ਸਕਾਂ।
ਫਿਲਹਾਲ ਹੁਣ ਤੁਸੀਂ ਜਿੱਥੋਂ ਇਲਾਜ ਕਰਾ ਰਹੇ ਹੋ, ਉਹ ਕਿੱਥੋਂ ਕਰਵਾ ਰਹੇ ਹੋ?
ਅਸੀਂ ਹਲੀ ਇਲਾਜ ਕਿੱਥੋਂ ਵੀ ਸ਼ੁਰੂ ਨਹੀਂ ਕਰਾਇਆ ਕਿਉਂਕਿ ਸਾਡੇ ਕੋਲ ਬਿਲਕੁਲ ਵੀ ਸਹਿਯੋਗ ਨਹੀਂ ਹੈ ਪੈਸੇ ਦਾ ਤੇ ਹਾਂ ਵੀ ਅਸੀਂ ਕਿੱਥੋਂ ਵੀ ਇਲਾਜ ਨਹੀਂ ਕਰਾਇਆ। ਸਿਰਫ ਰਿਪੋਰਟ ਵੀ ਕਰਾਈ ਹੈ, ਉਹ ਵੀ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਸੀ ਤੇ ਤਾਂ ਕਰਕੇ ਰਿਪੋਰਟ ਅਸੀਂ ਐਂਡੋਸਕੋਪੀ ਕਰਾ ਸਕੇ ਹਾਂ। ਸਾਡੇ ਕੋਲ ਬਿਲਕੁਲ ਵੀ ਗੁੰਜਾਇਸ਼ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ?
ਕਿ ਇਹੀਓ ਕਿ ਹਾਂ ਵੀ ਸਾਨੂੰ ਥੋੜ੍ਹੀ ਮਦਦ ਕੀਤੀ ਜਾਏ ਤੇ ਮੈਂ ਆਪਣਾ ਇਲਾਜ ਕਰਾ ਸਕਾਂ ਤੇ ਨਾਲ ਮਤਲਬ ਕਿ ਮੇਰੇ ਥੋੜ੍ਹੇ ਟੈਸਟ ਉਹ ਹੋਰ ਹੋਣੇ ਆ, ਉਹਦੇ ਬਾਅਦ ਜਾ ਕੇ ਕਿਤੇ ਮੇਰਾ ਉਹ ਵਾਲਾ ਇਲਾਜ ਹੋਣਾ ਦੂਸਰਾ ਕੈਂਸਰ ਦਾ।
ਠੀਕ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰਾਖੀ ਸੇਠੀ।
ਕਿਹੜਾ ਪਿੰਡ ਹੈ?
ਸੁੱਗਾ।
ਕੀ ਮੁਸ਼ਕਲ ਹੈ ਤੁਹਾਡੇ ਘਰ ਨੂੰ?
ਇਹਨਾਂ ਕੀ ਬਲਾਕ ਹੋਈ, ਬਲਾਕ ਨਾੜੀ ਚ ਜਾ ਕੇ ਤਾਂ ਉਹ ਹੋਈ ਗਈ ਹੈ, ਕੈਂਸਰ ਹੋਈ ਗਈ ਹੈ।
ਕੈਂਸਰ ਹੋ ਗਿਆ?
ਹਾਂਜੀ।
ਤੇ ਕਿੰਨਾ ਖਰਚਾ ਖੁਰਚਾ ਆਖਿਆ ਡਾਕਟਰ?
4-5 ਲੱਖ।
4-5 ਲੱਖ। ਕੀ ਕੰਮ ਕਰਦੇ ਹੋ?
ਇਹ ਫਾਸਟ ਫੂਡ ਦਾ।
ਫਾਸਟ ਫੂਡ ਦਾ। ਕਿੰਨੇ ਕੁ ਪੈਸੇ ਮੰਗੇ ਉਹਨਾਂ ਆਖਿਆ?
4-5 ਲੱਖ।
4-5 ਲੱਖ। ਹੁਣ ਕੀ ਮੰਗ ਕਰਦੇ ਹੋ?
ਇਹੋ ਆਖਦੇ ਆ ਕਿ ਥੋੜੀ ਜਿਹੀ ਮਦਦ ਹੋਈ ਜਾਏਗੀ ਤਾਂ ਚਲੋ ਠੀਕ ਠਾਕ ਹੋ ਜਾ, ਸਾਡੇ ਬੱਚੇ ਨਾ ਖੱਜਲ ਹੋਣ। ਬਸ, ਔਰ ਕੁਛ ਨਹੀਂ ਆਖਦੇ।
ਕਿੰਨੇ ਬੱਚੇ ਤੁਹਾਡੇ?
ਬਸ ਇੱਕ ਕੁੜੀ ਤੇ ਇੱਕ ਮੁੰਡਾ।
ਕੁੜੀ ਤੇ ਮੁੰਡਾ। ਕਿੰਨੀ ਕਿੰਨੀ ਉਮਰ ਉਹਨਾਂ ਦੀ?
ਕੁੜੀ ਤੇ ਸਮਝ ਲਓ 20 21 ਸਾਲ ਦੀ ਹੈ ਤੇ ਮੁੰਡਾ 15 16, 15 ਸਾਲ ਦਾ।
15 ਸਾਲ ਦਾ। ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਹਾਂਜੀ।
ਬੋਲੋ।
ਅੰਤ ਬੋਲ।
95 95
ਉਹੀ ਬੋਲੋ, ਬੋਲੋ।
95 929 36 325।
929 36 325।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਅਤੁਲ ਸੇਠੀ।
ਅਤੁਲ ਸੇਠੀ ਜੀ, ਇਹ ਜਿਹੜੀ ਰਿਪੋਰਟ ਦਿਖਾ ਰਹੇ ਹੋ ਤੁਸੀਂ ਡਾਕਟਰ ਦੀ, ਕੀ ਪ੍ਰੋਬਲਮ ਹੈ ਇਹਦੇ ਵਿੱਚ?
ਇਹਦੇ 'ਚ ਮੈਨੂੰ ਫੂਡ ਪਾਈਪ 'ਚ ਕੈਂਸਰ ਆਇਆ ਸੈਕਿੰਡ ਸਟੇਜ 'ਤੇ, ਤੇ ਹਾਂ ਵੀ ਮਤਲਬ ਕਿ ਉਹਨਾਂ ਨੇ ਆਖਿਆ ਆਪਰੇਟ ਕਰਨ ਵਾਸਤੇ ਸਾਨੂੰ 4.5-5 ਲੱਖ ਰੁਪਏ ਦੀ ਜ਼ਰੂਰਤ ਹੈ।
ਜੀ।
ਤੇ ਮੇਰਾ ਇੰਨਾ ਕੰਮ ਹੈ ਨਹੀਂ ਚੱਲਦਾ ਕਿ ਹਾਂ ਵੀ ਜਿਹੜਾ ਵਾ ਅਸੀਂ ਮਤਲਬ ਕਿ ਆਪਣਾ ਇਲਾਜ ਕਰਾ ਸਕੀਏ। ਅਸੀਂ ਬਾਹਰੋਂ ਆਏ ਦੇ ਹਾਂ ਅਤੇ ਹਾਂ ਵੀ ਅਸੀਂ ਕਿਸੇ ਦੇ ਮਕਾਨ 'ਚ ਰਹਿੰਦੇ ਹਾਂ, ਸਮਾਨ ਵੀ ਉਹਨਾਂ ਦਾ ਹੀ ਹੈ ਸਭ ਕੁਛ।
ਅੱਛਾ, ਘਰ ਵੀ ਤੁਹਾਡਾ ਆਪਣਾ ਨਹੀਂ ਹੈ?
ਸਾਡਾ ਕੁਛ ਨਹੀਂ ਜੀ, ਸਾਡਾ ਕੁਛ ਵੀ ਨਹੀਂ ਹੈ ਆਪਣਾ ਇੱਥੇ। ਮੰਜੀਆਂ ਤੱਕ।
ਕਿੱਥੋਂ ਆ ਕੇ ਰਹਿੰਦੇ ਹੋ ਤੁਸੀਂ ਇੱਥੇ ਪੰਜਾਬ 'ਚ? ਕਦੋਂ ਦੇ ਆਏ ਜੀ?
ਪੰਜਾਬ 'ਚ ਆਏ ਦੇ ਸਾਨੂੰ ਮਤਲਬ ਕਿ ਕੋਈ 5, 4 ਸਾਲ ਹੋ ਗਏ।
4 ਸਾਲ ਹੋ ਗਏ। ਵੋਟ ਵਾਟ ਬਣ ਗਈ ਇੱਧਰ ਦੀ ਤੁਹਾਡੀ?
ਹਾਂਜੀ, ਆਧਾਰ ਕਾਰਡ ਬਣ ਗਏ ਦੇ, ਸਭ ਕੁਝ ਬਣ ਗਿਆ ਦਾ ਇੱਥੇ ਦਾ।
ਜੀ, ਤੇ ਕਾਰੋਬਾਰ ਕੀ ਕਰਦੇ ਸੀ ਤੁਸੀਂ?
ਕਾਰੋਬਾਰ ਫਾਸਟ ਫੂਡ ਹੈ ਮੇਰਾ।
ਜੀ।
ਘਰ ਦੇ ਅੰਦਰ ਹੀ ਖੋਲ੍ਹੇ ਦਾ ਇੱਥੇ। ਉੱਥੇ ਹੀ ਖੋਲ੍ਹੇ ਦਾ ਜਿਹੜਾ 300-400 ਰੁਪਇਆ ਬਣਦਾ। ਅਤੇ ਉਹ ਉੱਥੇ
ਹੁਣ ਕਿੰਨੇ ਪੈਸੇ ਡਾਕਟਰ ਨੇ ਇਲਾਜ ਵਾਸਤੇ ਆਖਿਆ?
4.5-5 ਲੱਖ ਦੇ ਕਰੀਬ ਆਖਿਆ।
4.5, 5 ਲੱਖ?
ਹਾਂਜੀ।
ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ?
ਨਹੀਂ ਜੀ, ਨਹੀਂ।
ਕੀ ਮੰਗ ਕਰਦੇ ਹੋ?
ਇਹੀਓ ਕਿ ਗਾੜੀ ਬੇਨਤੀ ਹੈ ਕਿ ਹਾਂ ਵੀ ਸਾਡੀ ਮਦਦ ਕੀਤੀ ਜਾਏ ਅਤੇ ਹਾਂ ਵੀ ਸਾਨੂੰ ਮਤਲਬ ਕਿ ਸਹਿਯੋਗ ਦਿੱਤਾ ਜਾਏ। ਛੋਟੇ ਛੋਟੇ ਬੱਚੇ ਮੇਰੇ ਅਤੇ ਉਹ ਅਗਰ ਮੈਨੂੰ ਕੁਛ ਹੋ ਗਿਆ ਤਾਂ ਉਹ ਵਿਚਾਰੇ ਰੁਲ ਜਾਣਗੇ ਬਿਲਕੁਲ ਹੀ।
ਜੀ।
ਉਹਨਾਂ ਦਾ ਕੋਈ ਨਹੀਂ, ਸਾਡੇ ਮਾਂ ਪਿਓ ਵੀ ਨਹੀਂ ਹੈ, ਮੇਰੀ ਨਾਲ ਦੀ ਦੇ ਵੀ ਮਾਂ ਪਿਓ ਨਹੀਂ ਹੈ। ਅਤੇ ਨਾ ਸਾਡਾ ਕੋਈ ਅੱਗੇ ਪਿੱਛੇ ਰਿਸ਼ਤੇਦਾਰ ਹੈ ਕੋਈ। ਹਾਂ।